ਸਤਿ ਸ਼੍ਰੀ ਅਕਾਲ ਦੋਸਤੋ। ਬੀਤੇ ਰੋਜ਼ ਆਪਾਂ ਤੁਹਾਡੇ ਨਾਲ ਇਸ ਗੱਲ ਦੇ ਬਾਰੇ ਸਾਂਝਾ ਕੀਤਾ ਸੀਗਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਜਿਹੜੀ ਪੰਜਾਬ ਦੀ ਫੇਰੀ ਚੱਲ ਰਹੀ ਆ, ਪਟਿਆਲੇ ਪਹਿਲਾਂ ਹੋ ਗਏ, ਉਸ ਤੋਂ ਬਾਅਦ ਜਿਹੜਾ ਬੀਤੇ ਰੋਜ਼ ਉਹ ਗੁਰਦਾਸਪੁਰ ਤੇ ਜਲੰਧਰ ਪਹੁੰਚੇ। ਗੁਰਦਾਸਪੁਰ ਦੇ ਵਿੱਚ ਵੀ ਤੇ ਜਲੰਧਰ ਦੇ ਵਿੱਚ ਵੀ ਕਾਫੀ ਉਹਨਾਂ ਨੇ ਗੱਲਾਂ ਕੀਤੀਆਂ, ਕਾਫੀ ਇੰਟਰਸਟਿੰਗ ਜਿਹੜੀਆਂ ਉਹਨਾਂ ਦੀ ਰਿਮਾਰਕਸ ਨੇ ਉਹਨਾਂ ਤੇ ਗੱਲ ਕਰਨੀ ਬਣਦੀ ਆ, ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਇਸ ਦੇ ਨਾਲ ਨਾਲ ਜਿਹੜਾ ਯੂਕੇ ਦੀ ਰਾਜਨੀਤੀ ਦੇ ਵਿੱਚ ਬਹੁਤ ਕੁਝ ਚੱਲ ਰਿਹਾ, ਉਹਦੇ ਤੇ ਗੱਲ ਕਰਦੇ ਹਾਂ। ਨਾਲ ਹੀ ਅੰਤਰਰਾਸ਼ਟਰੀ ਕਈ ਮਸਲੇ ਹੋਏ ਨੇ, ਉਹਨਾਂ ਤੇ ਵੀ ਗੱਲ ਕਰਨੀ ਆ। ਸੋ ਸਭ ਤੋਂ ਪਹਿਲਾਂ ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਤੇ ਜਿਹੜਾ ਜੇਕਰ ਆਪਾਂ ਸ਼ੁਰੂਆਤ ਕਰੀਏ, ਪ੍ਰਧਾਨ ਮੰਤਰੀ ਮੋਦੀ ਨੇ ਕਈ ਇੰਟਰਸਟਿੰਗ ਗੱਲਾਂ ਕੀਤੀਆਂ ਜੀ। ਵੈਸੇ ਉਹਨਾਂ ਨੇ ਜਿਹੜਾ ਗੁਰਦਾਸਪੁਰ ਦੀ ਰੈਲੀ ਦੇ ਵਿੱਚ ਵੀ, ਜਲੰਧਰ ਦੀ ਰੈਲੀ ਦੇ ਵਿੱਚ ਵੀ, ਜਲੰਧਰ ਦੀ ਰੈਲੀ ਦੇ ਵਿੱਚ ਉਹਨਾਂ ਨੇ ਜਿਹੜਾ ਖਾਸ ਤੌਰ ਤੇ ਬਿਆਸ ਡੇਰੇ ਦੀ ਜਾਂ ਤੱਲਣ ਸਾਹਿਬ ਦੀ ਜਿਹੜੀ ਆ ਗੱਲਬਾਤ ਕੀਤੀ ਆ, ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਕੋਵਿਡ ਦੇ ਵਿੱਚ ਇਹਨਾਂ ਨੇ ਜਿਹੜਾ ਜੋ ਕੁਝ ਵੀ ਸੇਵਾ ਲੋਕਾਂ ਦੀ ਕੀਤੀ ਉਹ ਗੱਲ ਕਰਦੇ ਆ ਉਹ। ਤੇ ਗੁਰਦਾਸਪੁਰ ਰੈਲੀ ਦੀਆਂ ਕਾਫੀ ਇੰਟਰਸਟਿੰਗ ਜਿਹੜੀਆਂ ਗੱਲਾਂ ਨੇ ਉਹ ਉਹਦੇ ਵਿੱਚ ਇੱਕ ਤਾਂ ਜੀ ਉਹਨਾਂ ਨੇ ਕਿਹਾ, ਇਹ ਵੈਸੇ ਕਾਫੀ ਇੰਟਰਸਟਿੰਗ ਗੱਲ ਆ ਕਿ ਪ੍ਰਧਾਨ ਮੰਤਰੀ ਮੋਦੀ ਕਹਿੰਦੇ ਨੇ ਕਿ congress ਦੀ ਤੇ ਆਮ ਆਦਮੀ ਪਾਰਟੀ ਦੀ ਦੁਕਾਨ ਇੱਕੋ ਹੀ ਹੈ। ਲੋਕਾਂ ਨੂੰ ਪਤਾ ਲੱਗ ਗਿਆ ਕਿ ਦੁਕਾਨ ਇਹਨਾਂ ਦੀ ਇੱਕੋ ਹੀ ਹੈ, ਦੁਕਾਨਾਂ ਦੋ ਨੇ, ਇਹਨਾਂ ਦਾ ਸ਼ਟਰ ਇੱਕੋ ਹੀ ਹੈ ਐਕਚੁਅਲੀ। ਸੋ ਇਹ ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਦਿੱਲੀ ਦੇ ਵਿੱਚ ਤਾਂ ਇਕੱਠੇ ਨੇ, ਇੱਥੇ ਇਹ ਜਿਹੜਾ ਕਹਿ ਲਓ ਕਿ ਨਾਟਕ ਇੱਕ ਤਰੀਕੇ ਦਾ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਇੱਥੇ ਇੱਕ ਹੋਰ ਜਿਹੜੀ ਇੰਟਰਸਟਿੰਗ ਗੱਲ ਹੈ, ਇਹਨਾਂ ਨੇ ਕਿਹਾ ਕਿ ਜਦੋਂ congress ਪਾਰਟੀ ਦੀ ਸਰਕਾਰ ਸੀਗੀ ਤੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਆ ਉਹ ਤਾਂ ਆਜ਼ਾਦ ਫੌਜੀ ਆ। ਇਹ ਗੱਲ ਇਹ ਉਦੋਂ ਵੀ ਕਹਿੰਦੇ ਹੁੰਦੇ ਸੀ ਕਿ ਪੰਜਾਬ ਦੇ ਵਿੱਚ ਤਾਂ ਆਜ਼ਾਦ ਫੌਜੀ ਦੀ ਸਰਕਾਰ ਆ। ਸੋ ਇਹਨਾਂ ਨੇ ਕਿਹਾ ਕਿ ਜਿਹੜੀ congress ਦਾ ਜਿਹੜਾ ਸ਼ਾਹੀ ਪਰਿਵਾਰ ਆ ਉਹ ਫੌਜੀ ਭਾਵ ਕੈਪਟਨ ਅਮਰਿੰਦਰ ਸਿੰਘ ਨੂੰ ਰਿਮੋਟ ਬਟਨ ਦੇ ਨਾਲ ਚਲਾਉਣਾ ਚਾਹੁੰਦਾ ਸੀ, ਰਿਮੋਟ ਕੰਟਰੋਲ ਦੇ ਨਾਲ, ਤੇ ਉਹ ਜਦੋਂ ਉਹਨਾਂ ਨੇ ਜਿਹੜੀ ਇਹਨਾਂ ਦੀ ਨਹੀਂ ਮੰਨੀ ਤੇ ਇਹ ਜਿਹੜਾ congress ਪਾਰਟੀ ਨੇ, ਸ਼ਾਹੀ ਪਰਿਵਾਰ ਨੇ ਉਹਨਾਂ ਨੂੰ ਗੱਦੀ ਤੋਂ ਲਾਹ ਦਿੱਤਾ। ਇਹ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਬਹੁਤ ਵੱਡੀ ਬੇਇੱਜ਼ਤੀ ਹੈ ਤੇ ਅੱਜ ਦਾ ਜਿਹੜਾ ਤੁਹਾਡਾ ਸੀਐਮ ਆ, ਪੰਜਾਬ ਦਾ ਜਿਹੜਾ ਸੀਐਮ ਹੈ, ਉਹਨਾਂ ਨੇ ਕਿਹਾ, ਜਿਹਦੇ ਬਾਬਤ ਉਹਨਾਂ ਨੇ ਪਟਿਆਲੇ 'ਚ ਵੀ ਕਿਹਾ ਸੀ ਕਿ ਕਾਗਜ਼ੀ ਸੀਐਮ, ਤੇ ਹੁਣ ਉਹਨਾਂ ਨੇ ਭਗਵੰਤ ਮਾਨ ਬਾਰੇ ਕਿਹਾ ਕਿ ਅੱਜ ਦਾ ਜਿਹੜਾ ਇਹ ਜਿਹੜਾ ਹੁਣ ਸੀਐਮ ਆ ਇਹ ਵੀ ਦਿੱਲੀ ਦਰਬਾਰ ਵੱਲੋਂ ਹੀ ਦੇਖਦਾ ਹਰੇਕ ਚੀਜ਼ ਦੇ ਲਈ, ਤੇ ਇੱਥੋਂ ਤੱਕ ਕਿ ਜਦੋਂ ਜਿਹੜੇ ਆ ਕੇਜਰੀਵਾਲ ਸਾਹਿਬ ਤਿਹਾੜ ਜੇਲ੍ਹ ਦੇ ਵਿੱਚ ਸੀਗੇ ਤੇ ਪੰਜਾਬ ਦੀ ਸਰਕਾਰ ਚਲਾਉਣ ਦੇ ਲਈ ਭਗਵੰਤ ਮਾਨ ਸਾਹਿਬ ਨੂੰ ਜੇਲ੍ਹ ਜਾਣਾ ਪੈਂਦਾ ਸੀ ਨਿਰਦੇਸ਼ ਲੈਣ ਦੇ ਲਈ। ਸੋ ਇਹ ਜਿਹੜਾ ਵੈਸੇ ਇੰਟਰਸਟਿੰਗ ਗੱਲ ਮੈਂ ਇਸ ਕਰਕੇ ਕਹੀ ਆ ਵੀ ਜੇ ਕੱਲ੍ਹ ਨੂੰ ਭਾਜਪਾ ਦੀ ਸਰਕਾਰ ਬਣੇ ਜਿਵੇਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ, ਤੇ ਕੀ ਭਾਜਪਾ ਦੀ ਸਰਕਾਰ ਨੂੰ ਕੋਈ ਆਦੇਸ਼ ਨਹੀਂ ਮਿਲਣਾ ਦਿੱਲੀਓਂ? ਤੇ ਜਿਹੜਾ ਵੀ ਤੇ ਅਸੀਂ ਤਾਂ ਜਿਹੜਾ ਗੱਲਾਂ ਕਰਦੇ ਇੱਥੇ ਮੱਧ ਪ੍ਰਦੇਸ਼ ਦੀਆਂ ਤੇ ਯੂਪੀ ਦੇ ਵਿੱਚ ਕੀ ਹੋ ਰਿਹਾ ਉਹ ਵੀ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ। ਤੇ ਐਮਪੀ ਦੇ ਵਿੱਚ ਸ਼ਿਵਰਾਜ ਸਿੰਘ ਚੌਹਾਨ ਨੂੰ, ਇੰਨੇ ਜਿਹੜੇ ਪਪੂਲਰ ਚੀਫ ਮਿਨਿਸਟਰ ਨੂੰ ਤੁਸੀਂ ਮਿੰਟੋ ਮਿੰਟੀ ਲਾਹ ਕੇ ਤਾਂ ਉਹਨਾਂ ਦੀ ਜਗ੍ਹਾ ਹੋਰ ਕੋਈ ਭੇਜ ਦਿੱਤਾ, ਤੇ ਇਹਦੇ ਬਾਰੇ ਕੀ ਤੁਸੀਂ ਕੀ ਯਕੀਨ ਦਹਾਨੀ ਕਰਾ ਸਕਦੇ ਹੋ ਆਵਾਮ ਨੂੰ ਕਿ ਕੱਲ੍ਹ ਨੂੰ ਜਦੋਂ ਭਾਜਪਾ ਦੀ ਸਰਕਾਰ ਬਣੇਗੀ ਉਦੋਂ ਇਸ ਤਰੀਕੇ ਨਾਲ ਨਹੀਂ ਹੋਵੇਗਾ, ਜਾਂ ਹੁਣ ਜਿੰਨੀਆਂ ਵੀ ਭਾਜਪਾ ਦੀਆਂ ਸਰਕਾਰਾਂ ਨੇ ਬਾਕੀ ਸਟੇਟਾਂ ਦੇ ਵਿੱਚ, ਕੀ ਉਹ ਇੰਡੀਪੈਂਡੈਂਟਲੀ ਚੱਲਦੀਆਂ ਨੇ? ਸੋ ਅੱਛਾ, ਇਹਦੇ ਨਾਲ ਨਾਲ ਇਹਨਾਂ ਨੇ ਇੱਕ ਇਹ ਵੀ ਗੱਲ ਜਿਹੜਾ congress ਤੇ ਇਹਨਾਂ ਨੇ ਕੀਤੀ ਕਿ ਇਹਨਾਂ ਨੇ ਆਪਣੀ ਰਾਜਨੀਤੀ ਦੇ ਲਈ ਭਾਰਤ ਦਾ ਬਟਵਾਰਾ ਕਰਾਇਆ, ਪੰਜਾਬ ਦਾ ਬਟਵਾਰਾ ਕਰਾਇਆ, ਅਸਥਿਰਤਾ ਅਲਗਾਓਵਾਦ ਨੂੰ ਇਹਨਾਂ ਨੇ ਹਵਾ ਦਿੱਤੀ, congress ਨੇ ਅਸ਼ਾਂਤੀ ਫੈਲਾਈ ਪੰਜਾਬ ਦੇ ਵਿੱਚ ਇਹਨਾਂ ਨੇ ਕਿਹਾ, ਤੇ ਇਹਦੇ ਨਾਲ ਨਾਲ ਨਰਸੰਹਾਰ ਜਿਹੜਾ ਦਿੱਲੀ ਦੇ ਵਿੱਚ ਕਰਵਾਇਆ ਸਿੱਖ ਕਤਲੇਆਮ ਨੂੰ ਲੈ ਕੇ ਇਹਨਾਂ ਨੇ ਆਖਿਆ। ਤੇ ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਹੜੀ ਪੰਜਾਬ ਦੀ ਡਰੱਗ ਸਮੱਸਿਆ ਦੀ ਗੱਲ ਕੀਤੀ ਤੇ ਵੀ ਪੰਜਾਬ ਦੇ ਅੰਦਰ ਜਿਹੜੀ ਡਰੱਗ ਸਮੱਸਿਆ ਆ ਉਹਨੂੰ ਜਿਹੜਾ ਹੱਲ ਸਾਨੂੰ ਨਹੀਂ ਕਰ ਰਿਹਾ ਕੋਈ ਵੀ। ਤੇ ਇਹਦੇ ਬਾਬਤ ਅੱਗੇ ਇੱਕ ਦਿਨ ਪਰਮਪਾਲ ਕੌਰ ਜੀ ਨੇ, ਜਿਹੜੇ ਮਲੂਕਾ ਸਾਹਿਬ ਦੀ ਡਾਟਰ ਇਨ ਲਾਅ ਨੇ, ਉਹ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੀ ਡਰੱਗ ਦੀ ਸਮੱਸਿਆ ਹੈ ਜੀ, ਲੋਕੀ ਕਹਿੰਦੇ ਨੇ ਇੱਥੇ ਤਾਂ ਯੋਗੀ ਚਾਹੀਦਾ। ਤੇ ਅੱਛਾ, ਯੋਗੀ ਚਾਹੀਦਾ, ਚਲੋ ਜੀ, ਵੈਸੇ ਤਾਂ 50 ਕਿਲੋਮੀਟਰ ਤੁਹਾਨੂੰ ਪਤਾ BSF ਦੇ ਅੰਡਰ ਹੀ ਆ ਪੰਜਾਬ ਵੈਸੇ ਹੀ, ਤੇ ਕੇਂਦਰੀ ਏਜੰਸੀਆਂ ਨੇ ਜੇਕਰ ਪੰਜਾਬ ਦੇ ਵਿੱਚ ਕੁਝ ਕਰਨਾ ਹੋਵੇ ਤਾਂ ਸਾਨੂੰ ਸਭ ਨੂੰ ਪਤਾ ਕਿ ਉਹਨਾਂ ਦੇ ਲਈ ਕੋਈ ਏਡੀ ਜਿਹੜੀ ਆ ਮੁਸ਼ਕਲ ਵਾਲੀ ਗੱਲ ਤਾਂ ਹੈ ਨਹੀਂ। ਤੇ ਵੈਸੇ ਜਿਹੜਾ ਹੋਮ ਸਟੇਟ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ, ਜਿਹਦੇ ਜਿਹੜਾ ਕਹਿ ਲਓ ਕਿ ਸਾਰਾ ਆਲੇ ਦੁਆਲੇ ਜਿਹਦੇ ਗੁੱਡਾ ਬੰਨਿਆ ਗਿਆ ਸੀਗਾ ਕਿ ਗੁਜਰਾਤ ਦੇ ਵਿੱਚ ਇੰਨਾ ਜ਼ਿਆਦਾ ਜਿਹੜਾ ਉੱਥੇ ਜਿਹੜਾ ਹੋ ਗਿਆ ਡਿਵੈਲਪਮੈਂਟ ਹੋ ਗਈ ਆ, ਜਿਹਦੇ ਚੱਲਦਿਆਂ ਪ੍ਰਧਾਨ ਮੰਤਰੀ ਮੋਦੀ ਨੂੰ ਇੰਡੀਆ ਮਿਲਣਾ ਚਾਹੀਦਾ ਤੇ ਇੰਡੀਆ ਦੇ ਵਿੱਚ ਵੀ ਉਸ ਤਰੀਕੇ ਨਾਲ ਹੋ ਜਾਵੇ। ਹੁਣ ਕੁਝ ਦਿਨ ਪਹਿਲਾਂ ਦੀ ਇੱਕ ਰਿਪੋਰਟ ਸੀਗੀ ਇੰਡੀਅਨ ਐਕਸਪ੍ਰੈਸ ਦੀ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਦੱਸੀ ਸੀਗੀ ਕਿ ਇਲੈਕਸ਼ਨ ਕਮਿਸ਼ਨ ਨੇ ਹੁਣ ਤੱਕ, ਇਹ ਹਫ਼ਤਾ ਕੁ ਪਹਿਲਾਂ ਦੀ ਰਿਪੋਰਟ ਹੈ, ਕਿ ਇਲੈਕਸ਼ਨ ਕਮਿਸ਼ਨ ਨੇ ਹੁਣ ਤੱਕ ਇਹ ਪੂਰੇ ਜਿਹੜੇ ਆ ਚੋਣਾਂ ਦੇ ਵਿੱਚ ਜਿੰਨੀ ਡਰੱਗ ਉਹਨਾਂ ਨੇ ਸੀਜ਼ ਕੀਤੀ ਆ, ਉਹਦੇ ਵਿੱਚੋਂ 35% ਜਿਹੜੀ ਡਰੱਗ ਆ ਉਹ ਗੁਜਰਾਤ ਦੇ ਵਿੱਚੋਂ ਉਹਨਾਂ ਨੇ ਸੀਜ਼ ਕੀਤੀ ਆ। 3959 ਕਰੋੜ ਦੀ ਕੁੱਲ ਜਿਹੜੀ ਆ ਹਜੇ ਤੱਕ ਪੂਰੀ ਇੰਡੀਆ ਦੇ ਵਿੱਚੋਂ ਡਰੱਗ ਫੜੀ ਗਈ ਆ ਇਹਨਾਂ ਇਲੈਕਸ਼ਨਾਂ ਦੇ ਦਰਮਿਆਨ, ਤੇ ਇਹਦੇ ਵਿੱਚੋਂ 1188 ਕਰੋੜ ਦੀ ਜਿਹੜੀ ਆ ਉਹ ਇਕੱਲੇ ਗੁਜਰਾਤ ਦੇ ਵਿੱਚੋਂ ਫੜੀ ਗਈ ਆ। ਸੋ ਜਿਹੜਾ ਇਹ ਯੋਗੀ ਸਾਹਿਬ ਉੱਥੇ ਜ਼ਿਆਦਾ ਬਿਹਤਰ ਕੰਮ ਵੈਸੇ ਕਰ ਸਕਦੇ ਆ, ਪਰ ਨੋ ਡਾਊਟ ਪੰਜਾਬ ਦੇ ਵਿੱਚ ਆਪਾਂ ਤਾਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦੇ ਆ ਕਿ ਜਿਹੜੀ ਡਰੱਗ ਦੀ ਸਮੱਸਿਆ ਹੈ ਇਹਨੂੰ ਹੱਲ ਕਰਨ ਦੇ ਲਈ ਨਹੀਂ ਉਸ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ। ਮੈਂ ਤਾਂ ਉਸ ਦਿਨ ਵੀ ਇਹ ਗੱਲ ਕਹੀ ਸੀ ਕਿ ਜਿਹੜੀ ਪਾਰਟੀ ਦੀ ਸਰਕਾਰ, ਕਿਉਂਕਿ ਅਕਾਲੀ ਦਲ ਨੂੰ ਸਭ ਤੋਂ ਵੱਡਾ ਨੁਕਸਾਨ ਹੀ ਇਸ ਚੀਜ਼ ਦਾ ਹੋਇਆ, ਇੰਟਰਨੈਟ ਨਵੀਂ ਨਵੀਂ ਆਈ ਸੀ, ਨਵੇਂ ਨਵੇਂ ਸੋਸ਼ਲ ਮੀਡੀਆ ਦੇ ਯੁੱਗ ਦਾ ਜਿਹੜਾ ਸ਼ੁਰੂਆਤ ਹੋ ਰਹੀ ਸੀਗੀ, ਲੋਕਾਂ ਨੂੰ ਲੱਗਾ ਕਿ ਇਹ ਸਾਰਾ ਕੰਮ ਹੀ ਅਕਾਲੀਆਂ ਦਾ। ਤੁਹਾਨੂੰ ਪਤਾ ਉਸ ਸਮੇਂ ਕੀ ਕੁਝ ਜਿਹੜਾ ਅਕਾਲੀ ਦਲ ਦੇ ਲੀਡਰਾਂ ਦੇ ਬਾਰੇ ਜਿਹੜਾ ਕਹਿੰਦੇ ਰਹੇ, ਜਿਹੜੇ ਲੀਡਰ ਕਹਿੰਦੇ ਰਹੇ ਉਹਨਾਂ ਦੀਆਂ ਸਰਕਾਰਾਂ, ਪਹਿਲਾਂ ਕੈਪਟਨ ਸਾਹਿਬ ਦੀ congress ਦੀ ਸਰਕਾਰ ਰਹਿ ਗਈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਇਸ ਗੱਲ ਦਾ ਰੌਲਾ ਪਾਇਆ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਾਂ ਬਾਕੀ ਅਕਾਲੀ ਦਲ ਦੇ ਲੀਡਰਾਂ ਨੂੰ ਲੈ ਕੇ। ਕੀ ਕਰ ਰਹੇ ਨੇ ਉਹਦੇ ਤੇ ਅੱਜ ਆਪਾਂ ਨੂੰ ਕੁਝ ਜਿਹੜਾ ਕੋਈ ਵੀ ਪੱਕੇ ਸਬੂਤ ਤੱਕ ਕੁਝ ਵੀ ਨਹੀਂ ਕੀਤਾ ਇਹਨਾਂ ਨੇ। ਜੇਕਰ ਉਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਉਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ। ਤੇ ਜੇਕਰ ਖੈਰ ਇਹ ਚੰਗੀ ਗੱਲ ਹੈ ਵੈਸੇ ਤਾਂ ਇੱਥੇ ਗੱਲ ਹੋਣੀ ਚਾਹੀਦੀ ਆ, ਪਾਰਟੀਆਂ ਨੂੰ ਪਤਾ ਹੋਣਾ ਚਾਹੀਦਾ ਕਿ ਜੇਕਰ ਅਸੀਂ ਇੱਥੇ ਕੰਮ ਨਹੀਂ ਕਰੂਗੇ ਕਿਸੇ ਹੋਰ ਦੀ ਸਰਕਾਰ ਆ ਸਕਦੀ ਆ। ਪਰ ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਇਹ ਸਾਰੀਆਂ ਪਾਰਟੀਆਂ ਦੀ ਜਦੋਂ ਆਪਾਂ ਗੱਲ ਕਰਦੇ, ਜਿਵੇਂ ਉਹ ਕਹਿ ਰਹੇ ਨੇ ਕਿ ਦਿੱਲੀਓਂ ਇਹਨਾਂ ਦੀਆਂ ਸਰਕਾਰਾਂ ਚੱਲਦੀਆਂ, ਤੇ ਆਪਾਂ ਨੂੰ ਪਤਾ ਕਿ ਭਾਜਪਾ ਦੇ ਤਾਂ ਜਿਹੜੇ ਆ ਦਿੱਲੀਓਂ ਛੱਡੋ, ਭਾਜਪਾ ਦੀ ਤਾਂ ਹੁਣ ਪ੍ਰੋਬਲਮ ਹੀ ਇਹ ਆ ਕਿ ਸਾਰੀ ਪਾਵਰ ਹੀ ਇੱਕ ਦੋ ਬੰਦਿਆਂ ਕੋਲ ਰਹਿ ਗਈ ਆ। ਆਹ ਹੈਗੇ ਨੇ ਜੀ ਨਿਲੰਜਨ ਮੁਖੋਪਾਧਿਆਏ, ਇਹ ਜਿਹੜਾ ਬੁੱਧੀਜੀਵੀ ਲੋਕ ਨੇ ਸਾਡੇ ਮੁਲਕ ਦੇ, ਬੁੱਕਸ ਇਹਨਾਂ ਨੇ ਲਿਖੀਆਂ ਆ, ਜਾਣਦੇ ਨੇ ਭਾਜਪਾ ਨੂੰ, RSS ਨੂੰ। ਹੁਣ ਇਹਨਾਂ ਨੂੰ ਜਿਹੜਾ ਆਸ਼ੂਤੋਸ਼ ਸਾਹਿਬ ਨੇ ਇਹਨਾਂ ਨੂੰ ਸਵਾਲ ਕੀਤਾ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਇਹ ਜਿਹੜਾ JP Nadda ਸਾਹਿਬ ਦੇ ਵੱਲੋਂ RSS ਦੇ ਬਾਬਤ ਇਦਾਂ ਦਾ ਬਿਆਨ ਕਿਉਂ ਦਿੱਤਾ ਗਿਆ, ਆਪਾਂ ਵੀ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀਗੀ। ਤਾਂ ਇਹਨਾਂ ਨੇ ਖੁਦ ਮੰਨਿਆ ਕਿ ਜਿਹੜਾ RSS ਆ ਉਹ ਵਿਅਕਤੀ ਪੂਜਨ ਦੇ ਖਿਲਾਫ ਆ, ਕਿ ਇੱਕੋ ਵਿਅਕਤੀ ਦੀ ਜਿਹੜੀ ਆ ਇਹ ਉਹਦੀ ਪੂਜਾ ਹੋਈ ਜਾਣੀ ਜਾਂ ਇੱਕੋ ਵਿਅਕਤੀ ਨੂੰ ਵੱਡਾ ਬਣਾਈ ਜਾਣਾ, ਉਹਦੇ ਵਿੱਚ ਉਹ ਯਕੀਨ ਨਹੀਂ ਕਰਦੇ। RSS ਵਾਲਿਆਂ ਦਾ ਯਕੀਨ ਆ ਆਰਗੇਨਾਈਜੇਸ਼ਨ ਦੇ ਵਿੱਚ। ਤੇ ਇਹ ਗੱਲ ਆਪਾਂ ਵੀ ਤੁਹਾਡੇ ਨਾਲ ਕੀਤੀ ਸੀਗੀ ਕਿ ਜੇਕਰ ਕਿਤੇ ਵੀ ਇਹਨਾਂ ਦੀਆਂ ਸੀਟਾਂ ਘਟਦੀਆਂ ਜਾਂ ਕਿਤੇ ਹਾਰਨ ਦਾ ਖਤਰਾ, ਤੇ ਇਹਦੀ ਬਹੁਤ ਵੱਡੀ ਵਜ੍ਹਾ ਜਿਹੜੀ ਇੱਕ ਇਨਫਾਈਟਿੰਗ ਜਾਂ ਜਿਹੜਾ RSS ਦੇ ਨਾਲੋਂ ਥੋੜ੍ਹਾ ਜਿਹਾ ਦੂਰੀ ਨਜ਼ਰ ਆ ਰਹੀ ਆ, ਉਹ ਹੋ ਸਕਦੀ ਆ। ਉਹੀ ਗੱਲ ਜਿਹੜੀ ਆ ਇਹ ਮੁਖੋਪਾਧਿਆਇ ਸਾਹਿਬ ਕਹਿ ਰਹੇ ਨੇ। ਫਿਰ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ RSS ਦੇ ਕਿਸਾਨ ਸੰਘ ਵੀ ਆ, ABVP ਵੀ ਆ, ਹੋਰ ਉਹਨਾਂ ਦੇ ਮਜ਼ਦੂਰ ਸੰਘ ਆ, ਵੀ ਉਹ ਕੱਲ੍ਹ ਨੂੰ ਜੇਕਰ ਮੋਦੀ ਸਾਹਿਬ ਦੀ ਸਰਕਾਰ ਬਣਦੀ ਵੀ ਆ ਤੇ ਇਹਨਾਂ ਦੀ ਜਿਹੜੀ ਆ ਇਸੇ ਤਰੀਕੇ ਨਾਲ ਜਿਹੜੀ ਇਹਨਾਂ ਦੀ ਸਰਕਾਰ ਚਲਾਉਣ ਦੀ ਜੇ ਕਾਰਜਸ਼ੈਲੀ ਹੈਗੀ ਆ, ਜੇ ਇਸੇ ਤਰੀਕੇ ਨਾਲ ਚਲਾਉਂਦੇ ਰਹਿੰਦੇ ਆ ਤਾਂ ਹੋ ਸਕਦਾ ਸਾਨੂੰ ਇਹਨਾਂ ਜਿਹੜੀਆਂ ਆਰਗੇਨਾਈਜੇਸ਼ਨਸ ਆ ਜਿਨ੍ਹਾਂ ਨੇ ਪਿਛਲੇ 10 ਸਾਲਾਂ ਦੇ ਵਿੱਚ ਕਦੇ ਵੀ ਸਰਕਾਰ ਦਾ ਵਿਰੋਧ ਨਹੀਂ ਕੀਤਾ, ਤਾਂ ਹੋ ਸਕਦਾ ਸਾਨੂੰ RSS ਇਹਨਾਂ ਆਰਗੇਨਾਈਜੇਸ਼ਨਸ ਨੂੰ ਵੀ ਜਿਹੜੀ ਆ ਜਥੇਬੰਦੀਆਂ ਨੂੰ ਖੁੱਲ੍ਹੀ ਛੁੱਟੀ ਦੇ ਦੇਵੇ ਕਿ ਤੁਸੀਂ ਵਿਰੋਧ ਜਿਹੜਾ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਕਰੋ। ਸੋ ਖੈਰ ਇਹਨਾਂ ਨੇ ਬਾਕੀ ਇਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਤੁਸੀਂ 100 ਦੇ ਵਿੱਚੋਂ ਜਲੰਧਰ 'ਚ ਇਹਨਾਂ ਨੇ ਕਿਹਾ ਕਿ ਕਿਸੇ ਚੌਂਕ 'ਚ ਖੜ੍ਹ ਕੇ ਪੁੱਛ ਲਓ 100 ਜਾਣਿਆਂ ਨੂੰ ਤਾਂ 90 ਜਾਣੇ ਕਹਿਣਗੇ ਮੋਦੀ ਆਉਣ ਲੱਗਾ। ਗੁਰਦਾਸਪੁਰ ਦੇ ਵਿੱਚ ਇਹਨਾਂ ਨੇ ਕਿਹਾ ਕਿਸੇ ਟ੍ਰੇਨ ਦੇ ਵਿੱਚ 100 ਜਾਣਿਆਂ ਨੂੰ ਪੁੱਛ ਲਓ ਤਾਂ ਉਹ ਕਹਿਣਗੇ 90 ਦੇ ਉਹਨਾਂ ਦੇ ਵਿੱਚੋਂ 90 ਕਹਿਣਗੇ ਮੋਦੀ ਸਾਹਿਬ ਆ ਰਹੇ ਨੇ, ਤੇ ਤੁਸੀਂ ਆਪਣੀ ਵੋਟ ਵੇਸਟ ਨਾ ਕਰਿਓ ਕਿਸੇ ਹੋਰ ਪਾਰਟੀ ਨੂੰ ਪਾ ਕੇ, ਕਿਉਂਕਿ ਸਰਕਾਰ ਤਾਂ ਪ੍ਰਧਾਨ ਮੰਤਰੀ ਮੋਦੀ ਦੀ ਜਾਂ ਭਾਜਪਾ ਦੀ ਬਣਨੀ ਆ। ਵੈਸੇ ਮੋਦੀ ਕਹਿੰਦੇ ਨੇ ਉਹ, ਭਾਜਪਾ ਤਾਂ ਬਹੁਤ ਘੱਟ ਕਹਿੰਦੇ ਨੇ ਕਿ ਸਰਕਾਰ ਤਾਂ ਮੋਦੀ ਦੀ ਬਣਨੀ ਆ, ਵੋਟ ਨੂੰ ਬਰਬਾਦ ਨਾ ਕਰਿਓ। ਤੇ ਵੈਸੇ ਇਹ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਵੋਟ ਬਰਬਾਦ ਕਦੇ ਨਹੀਂ ਹੁੰਦੀ, ਕਿਉਂਕਿ ਆਪੋਜੀਸ਼ਨ ਵੀ ਜਿਹੜੀ ਆ ਉਹ ਵੀ ਸੱਤਾਧਾਰੀ ਧਿਰ ਜਿੰਨੀ, ਟ੍ਰੈਜਰੀ ਬੈਂਚਸ ਜਿੰਨੀ ਹੀ ਜਿਹੜੀ ਆ ਜ਼ਰੂਰੀ ਹੁੰਦੀ ਆ। ਤੇ ਬਾਕੀ ਇਹਨਾਂ ਨੇ ਜੀ ਆਪਣੇ ਉਹ ਘਰ ਮੇ ਘੁਸ ਕੇ ਮਾਰੇਂਗੇ ਜਾਂ ਉਹ ਸਾਰਾ ਨੈਰੇਟਿਵ ਜਿਹੜਾ ਇਹਨਾਂ ਰੈਲੀਜ਼ ਦੇ ਵਿੱਚ ਵੀ ਇਹ ਦਿੰਦੇ ਰਹੇ ਨੇ। ਸੋ ਖੈਰ ਜੇਕਰ ਆਪਾਂ ਅੱਗੇ ਗੱਲ ਕਰੀਏ ਤਾਂ ਜੀ ਇੱਕ ਤਾਂ ਜਿਹੜਾ ਆਪਾਂ ਆਉਂਦੇ ਆ ਕਿ ਅੱਜ ਜਿਹੜੀ ਆ 58 ਸੀਟਾਂ ਤੇ ਜਿਹੜੀ ਆ VOTING ਹੋਣ ਜਾ ਰਹੀ ਆ। ਦਿੱਲੀ ਦੀਆਂ, ਹਰਿਆਣੇ ਦੀਆਂ ਸਾਰੀਆਂ ਸੀਟਾਂ ਤੇ ਅੱਜ ਜਿਹੜੀਆਂ ਵੋਟਾਂ ਪੈ ਜਾਣੀਆਂ। 429 ਸੀਟਾਂ ਆਲਰੇਡੀ ਭੁਗਤ ਚੁੱਕੀਆਂ ਤੇ ਅੱਜ ਦੀਆਂ 58 ਸੀਟਾਂ ਹੋਣ ਤੋਂ ਬਾਅਦ ਸੱਤਵੇਂ ਫੇਜ਼ ਦੀ VOTING ਵੱਜ ਜਾਣੀ ਆ, ਜਿਹਦੇ ਵਿੱਚ 56 ਸੀਟਾਂ ਤੇ VOTING ਹੋਣੀ ਆ 1 ਜੂਨ ਨੂੰ, ਤੇ ਜਿਹਦੇ ਵਿੱਚ ਪੰਜਾਬ ਦੀਆਂ ਵੀ 13 ਦੀਆਂ 13 ਸੀਟਾਂ ਦੇ ਉੱਤੇ VOTING ਹੋਣੀ ਆ। ਤੇ ਇਹ ਅੱਜ ਦੀਆਂ ਜਿਹੜੀਆਂ 58 ਸੀਟਾਂ ਤੇ VOTING ਹੋਣ ਜਾ ਰਹੀ ਹੈ, ਇਹਦੇ ਵਿੱਚ 899 ਉਮੀਦਵਾਰ ਨੇ, ਜਿਨ੍ਹਾਂ ਦੇ ਵਿੱਚੋਂ 797 ਮੇਲ ਨੇ, 92 ਫੀਮੇਲ ਨੇ। ਸੋ ਇਹ ਜਿਹੜਾ ਕਾਫੀ ਅਹਿਮ ਰਹਿਣਾ ਇਹ ਦੌਰ ਵੀ। ਤੇ ਚੋਣਾਂ ਦੀ ਜੇਕਰ ਆਪਣੇ ਗੱਲ ਚੱਲ ਰਹੀ ਹੈ ਤੇ ਆਪਾਂ ਆਈਏ ਯੂਕੇ ਦੇ ਵਿੱਚ, ਜਿੱਥੇ 2 ਦਿਨਾਂ ਤੋਂ ਜਿਹੜਾ ਚੋਣਾਂ ਦਾ ਵਿਗਲ ਵੱਜ ਚੁੱਕਾ ਤੇ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਆਪਣੀ ਆਪਣੇ ਚੋਣ ਪ੍ਰਚਾਰ ਦੇ ਵਿੱਚ ਰੁੱਝ ਗਈਆਂ। ਪਰ ਜੇਕਰ ਆਪਾਂ ਗੱਲ ਕਰੀਏ ਕੰਜ਼ਰਵੇਟਿਵ ਪਾਰਟੀ ਦੀ, ਤਾਂ ਪਹਿਲਾਂ ਆਪਾਂ ਅੱਗੇ ਵੀ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀਗੀ ਕਿ ਕੰਜ਼ਰਵੇਟਿਵ ਪਾਰਟੀ ਨੂੰ ਇਸ ਚੀਜ਼ ਦਾ ਜਿਹੜਾ ਸਾਹਮਣਾ ਹੈ ਕਿ ਇਹਨਾਂ ਦੇ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਅਸੀਂ ਅਗਲੀਆਂ ਜਿਹੜੀਆਂ ਚੋਣਾਂ ਆ ਉਹਨਾਂ ਦੇ ਵਿੱਚ ਭਾਗ ਨਹੀਂ ਲੈਣਾ। ਸੋ ਇਸੇ ਤਰੀਕੇ ਨਾਲ ਹੁਣ michael gove ਇੱਥੇ ਵੈਸੇ ਹਾਊਸਿੰਗ ਮਿਨਿਸਟਰ ਨੇ, ਇਹ ਕਾਫੀ ਜ਼ਿਆਦਾ ਜਿਹੜੇ ਚਰਚਿਤ ਜਿਹੜੇ ਕੰਜ਼ਰਵੇਟਿਵ ਆਗੂਆਂ ਦੇ ਵਿੱਚੋਂ ਇੱਕ ਨੇ। ਅੱਜ ਇਹਨਾਂ ਦੇ ਵੱਲੋਂ ਵੀ ਐਲਾਨ ਆ ਗਿਆ ਕਿ ਆਉਣ ਵਾਲੀਆਂ ਜਿਹੜੀਆਂ ਆਹ ਚੋਣਾਂ ਹੋਣ ਜਾ ਰਹੀਆਂ 4 ਜੁਲਾਈ ਨੂੰ, ਇਹਦੇ ਵਿੱਚ ਇਹ ਖੜੇ ਨਹੀਂ ਹੋ ਰਹੇ। ਸੋ ਨੀਅਰਲੀ 80 ਜਿਹੜੇ ਐਮਪੀ ਹੋ ਗਏ ਨੇ, ਸਿਟਿੰਗ ਐਮਪੀ, ਜਿਨ੍ਹਾਂ ਨੇ ਕਹਿ ਦਿੱਤਾ ਕਿ ਅਸੀਂ ਕੰਜ਼ਰਵੇਟਿਵ ਦੇ ਵੱਲੋਂ ਇਸ ਵਾਰ, ਜੇ ਮੈਂ ਇੰਡੀਆ ਵਾਲੀ ਜਿਹੜੀ ਆ ਭਾਸ਼ਾ ਦੇ ਸੰਦਰਭ ਦੇ, ਜੇ ਇੰਡੀਆ ਵਾਲੀ ਭਾਸ਼ਾ ਦੇ ਹਿਸਾਬ ਨਾਲ ਕਹਾਂ ਤਾਂ ਜਿੱਦਾਂ ਜਿਹੜੀਆਂ ਆਪਾਂ ਉੱਥੇ ਵਰਤੀ ਦੀ ਆ ਵੀ ਟਿਕਟ ਨਹੀਂ ਮਿਲਣੀ ਜਾਂ ਟਿਕਟ ਨਹੀਂ ਲੈਣੀ। ਸੋ ਤਕਰੀਬਨ 80 ਕੰਜ਼ਰਵੇਟਿਵ ਐਮਪੀ ਹੋ ਗਏ ਨੇ ਜਿਨ੍ਹਾਂ ਨੇ ਕਹਿ ਦਿੱਤਾ ਕਿ ਅਸੀਂ ਇਸ ਵਾਰ ਟਿਕਟ ਨਹੀਂ ਲੈਣੀ। ਸੋ ਇਹ ਕਾਫੀ ਅਹਿਮ ਆ। ਇਹ ਤੋਂ ਜਿਹੜਾ ਇਹ ਵੀ ਪਤਾ ਲੱਗਦਾ ਕਿ ਲੇਬਰ ਦੀ 20 ਪੁਆਇੰਟ ਦੀ ਲੀਡ ਵੀ ਆ ਤੇ ਕੰਜ਼ਰਵੇਟਿਵ ਇੰਨੀ ਜ਼ਿਆਦਾ ਪਿੱਛੇ ਵੀ ਆ, ਤੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ, ਹਾਲਾਂਕਿ ਸਾਰੇ ਆਪੋ ਆਪਣੇ ਰੀਜ਼ਨਸ ਦਿੰਦੇ ਨੇ ਕਿ ਅਸੀਂ ਕਿਉਂ ਨਹੀਂ ਇਸ ਵਾਰ ਚੋਣਾਂ ਦੇ ਵਿੱਚ ਖੜਨਾ, ਕੋਈ ਪਰਸਨਲ ਰੀਜ਼ਨ ਦਿੰਦਾ, ਕਿਸੇ ਦਾ ਕਹਿਣਾ ਕਿ ਜਿੱਦਾਂ ਹੁਣ ਮੇਰਾ ਖਿਆਲ ਆ michael gove ਸਾਹਿਬ ਨੇ ਵੀ, ਮੈਂ ਥੋੜ੍ਹਾ ਜਿਹਾ ਵੈਸੇ ਦੇਖਿਆ ਕਿ ਇਹਨਾਂ ਨੇ ਵੀ ਕਿਹਾ ਕਿ ਯੰਗ ਜਨਰੇਸ਼ਨ ਨੂੰ ਜਾਂ ਅਗਲੀ ਜਨਰੇਸ਼ਨ ਨੂੰ ਅੱਗੇ ਆਉਣਾ ਚਾਹੀਦਾ। ਪਰ ਇਹ ਤੋਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਲੱਗਦਾ ਕਿ ਕਹਾਣੀ ਕਿੱਧਰ ਨੂੰ ਜਾ ਰਹੀ ਹੈ। ਤੇ ਨਾਲ ਦੀ ਨਾਲ ਜਿਹੜਾ ਆਪਾਂ ਪਿਛਲੇ ਵੀਲੌਗ ਦੇ ਵਿੱਚ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀਗੀ ਯੂਕੇ ਵਾਲਿਆਂ ਦੇ ਲਈ ਖਾਸ ਕਰਕੇ ਕਿ ਜਿਹੜੇ ਸਾਡੇ ਐਨਰਜੀ ਬਿਲਸ ਨੇ ਉਹਨਾਂ ਦੇ ਵਿੱਚ ਕਮੀ ਆਉਣ ਜਾ ਰਹੀ ਹੈ ਜੀ, 7% ਦੀ ਕਮੀ ਹੋ ਜਾਣੀ ਹੈ ਇਹ ਜੁਲਾਈ ਤੋਂ ਸੈਪਟੈਂਬਰ ਤੱਕ। ਜਿਹੜਾ ਹੁਣ ਸਾਲਾਨਾ ਜਿਹੜਾ ਇਹ ਆਫਜੈਮ ਜਿਹੜਾ ਇੱਕ ਸਾਲਾਨਾ ਕੈਪ ਤੈਅ ਕਰਦੀ ਹੁੰਦੀ ਆ, ਹੁਣ ਜਿਹੜਾ ਇਹ ਆਪਾਂ ਨੂੰ ਸਾਲ ਦਾ ਵੱਧ ਤੋਂ ਵੱਧ ਜਿੰਨੀਆਂ ਵੀ ਜਿਹੜੀਆਂ ਐਨਰਜੀ ਕੰਪਨੀਜ਼ ਆ, ਇੱਕ ਆਮ ਪਰਿਵਾਰ ਨੂੰ, ਆਮ ਘਰ ਨੂੰ ਵੱਧ ਤੋਂ ਵੱਧ 1690 ਪਾਉਂਡ ਸਾਲਾਨਾ ਚਾਰਜ ਕਰ ਸਕਦੇ ਆ, ਉਹ ਘਟ ਕੇ ਜਿਹੜਾ 1568 ਪਾਉਂਡ ਹੋ ਜਾਣਾ ਜੁਲਾਈ ਤੋਂ ਸੈਪਟੈਂਬਰ ਦੇ ਲਈ। ਸੋ ਵੱਧ ਤੋਂ ਵੱਧ ਜਿਹੜਾ ਇੱਕ ਸਾਲ ਦਾ 1568 ਪਾਉਂਡ ਜਿਹੜਾ ਸਾਲਾਨਾ ਕੋਈ ਵੀ ਕੰਪਨੀ ਐਨੂਅਲ ਬਿੱਲ ਇੰਨਾ ਕਿ ਇੱਕ ਅੰਦਾਜ਼ਨ ਹੁੰਦਾ ਵੀ ਉਹਨਾਂ ਤੁਹਾਨੂੰ ਚਾਰਜ ਕਰ ਸਕਦੀ ਹੈ। ਇਹਦਾ ਮਤਲਬ ਇਹ ਹੈ ਕਿ ਥੋੜ੍ਹੀ ਜਿਹੀ ਗੈਸ ਤੇ ਬਿਜਲੀ ਦੇ ਬਿੱਲਾਂ ਦੇ ਵਿੱਚ ਜਿਹੜੀ ਆ ਕਮੀ ਆਉਣ ਜਾ ਰਹੀ ਆ। ਇਹਦੇ ਨਾਲ ਨਾਲ ਯੂਐਨ ਦਾ ਟੌਪ ਕੋਰਟ ਹੈ ਜੀ, ਇਹ ਇਹਨਾਂ ਨੇ ਜਿਹੜਾ ਇਜ਼ਰਾਈਲ ਨੂੰ ਮਨਾ ਕੀਤਾ, ਉਹਨੂੰ ਵਰਜਿਆ ਕਿ ਉਹ ਰਾਫਾ ਦੇ ਅੰਦਰ ਜਿਹੜਾ ਹਮਲਾ ਨਾ ਕਰੇ।
ਇਹ ਜਿਹੜਾ।
ਸੋ ਖੈਰ ਇਹਨਾਂ ਬਹੁਤ ਸਾਰੇ ਮਸਲਿਆਂ ਤੇ ਜਿਹੜਾ ਗੱਲ ਕੀਤੀ ਤੁਹਾਡੇ ਨਾਲ, ਲਗਾਤਾਰ ਕਰਦੇ ਰਵਾਂਗੇ। ਜੇਕਰ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ ਵੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।